ਸਾਡੇ ਨੌਜਵਾਨ ਨੂੰ ਚੱਕ ਕੇ ਲਿਜਾ ਕੇ ਲੱਤਾਂ ਤੋੜ ਦਿੰਦੇ ਆ, ਬਾਹਾਂ ਤੋੜ ਦਿੰਦੇ ਆ, ਜਬਾੜੇ ਤੋੜ ਦਿੰਦੇ ਆ, ਦੰਦ ਕੱਢ ਦਿੰਦੇ ਆ, ਜੀਭ ਵੱਢ ਦਿੰਦੇ ਆ। ਉਲਟਾ ਤਿੰਨ ਸੌ ਸੱਤ ਦਾ ਪਰਚਾ ਹੁੰਦਾ ਪ੍ਰਿਤਪਾਲ ਦੇ ਉੱਤੇ, ਨਵੇਂ ਗਾਉਂ ਵਾਲੇ ਦੇ ਉੱਤੇ।
ਹੂੰ
ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵਿੱਚ ਇੰਨੀ ਵੀ ਜੁਰਤ ਨਹੀਂ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਹਿ ਕੇ ਉਹਨੂੰ ਵਾਪਸ ਬੁਲਾਏ।
ਹੂੰ
ਪੀਜੀਆਈ ਜੇ ਉਹ ਰੈਫਰ ਹੋਇਆ ਰੋਹਤਕ ਤੋਂ, ਤਾਂ ਉਹਨੂੰ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਉਹ ਇੱਧਰ ਲਿਆਂਦਾ ਗਿਆ।
ਹੂੰ
ਉਹ ਨੌਜਵਾਨ ਆ। ਕੀ ਸਾਨੂੰ ਹੁਣ ਦੁਬਾਰਾ ਫਿਰ ਸੜਕਾਂ ਦੇ ਉਤਰਨਾ ਪਊ ਉਹ ਮੁਕੱਦਮੇ ਦਰਜ ਕਰਾਉਣ ਲਈ, ਜਿਹੜੇ ਸਾਡੀਆਂ ਮਸ਼ੀਨਰੀਆਂ ਭੰਨੀਆਂ, ਟਰੈਕਟਰ ਭੰਨੇ, ਗੱਡੀਆਂ ਭੰਨੀਆਂ, ਦੋ ਨੌਜਵਾਨਾਂ ਦੀਆਂ ਅੱਖਾਂ ਨਿਕਲੀਆਂ ਨੇ, ਕਿੰਨੇ ਨੌਜਵਾਨ ਲੱਤਾਂ ਟੁੱਟੀਆਂ ਨੇ, ਬਾਹਾਂ ਟੁੱਟੀਆਂ ਨੇ, ਸਿਰ ਪਾਟੇ ਨੇ, ਕੀ ਉਹਦੇ ਲਈ ਵੀ ਹੁਣ ਸਾਨੂੰ ਧਰਨੇ ਲਾਉਣੇ ਪੈਣੇ ਆ?
ਹੂੰ
ਮਿੱਟੀ ਰੁਲਣ ਤੋਂ ਬਾਅਦ ਇੱਕ ਅਣਪਛਾਤਿਆਂ ਤੇ ਤਿੰਨ ਸੌ ਦੋ ਦੀ ਐਫ ਆਈ ਆਰ ਦਰਜ ਹੋਈ ਆ।
ਹੂੰ
ਸਾਡੇ ਹੱਥਾਂ 'ਚ ਫੜੀਆਂ ਹੋਈਆਂ ਤਖਤੀਆਂ ਸ਼ੁਭਕਰਨ ਨੂੰ ਇਨਸਾਫ ਦਿਓ, ਸਾਡੇ ਹੱਥਾਂ 'ਚ ਫੜੀਆਂ ਹੋਈਆਂ ਤਖਤੀਆਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਓ, ਦੀਪ ਸਿੱਧੂ ਨੂੰ ਇਨਸਾਫ ਦਿਓ, ਚੁਰਾਸੀ ਦਾ ਇਨਸਾਫ ਮਿਲੇ, ਸੰਤਾਲੀ ਦਾ ਇਨਸਾਫ ਮਿਲੇ।
ਹੂੰ
ਮਿਲ ਗਏ ਇਨਸਾਫ? ਅੱਗੇ ਨਹੀਂ ਮਿਲਣੇ, ਨਾ ਪਹਿਲਾਂ ਮਿਲੇ ਆ ਨਾ ਅੱਜ ਮਿਲਣੇ ਆ।
ਹੂੰ
ਸਾਡੀ ਲੜਾਈ ਆ ਜਿਹੜੀ, ਇਹ ਇੱਥੇ ਹਰ ਉਸ ਇਨਸਾਨ ਦੀ ਲੜਾਈ ਹੈ ਜਿਹੜਾ ਇੱਥੇ ਰੋਜੀ ਰੋਟੀ ਖਾ ਰਿਹਾ, ਜਿਹੜਾ ਸਾਹ ਲੈ ਰਿਹਾ।
ਇੱਕ ਲੰਬੀ ਜੱਦੋ-ਜਹਿਦ ਤੋਂ ਬਾਅਦ ਅੱਠ ਦਿਨ ਜਿਹੜੀ ਹੈਗੀ ਹੈ ਮਿੱਟੀ ਰੋਲੀ ਗਈ ਇਸ ਬੱਚੇ ਦੀ ਔਰ ਉਸ ਤੋਂ ਬਾਅਦ ਜ਼ੀਰੋ ਐਫ ਆਈ ਆਰ ਹੁੰਦੀ ਹੈ। ਔਰ ਤੁਸੀਂ ਵੀ ਇਸ ਮਾਮਲੇ ਦੇ ਉੱਪਰ ਜਿਹੜਾ ਹੈਗਾ ਕਾਫੀ ਆਪਣੀ ਆਵਾਜ਼ ਜਿਹੜੀ ਹੈ ਬੁਲੰਦ ਕਰਦੇ ਰਹੇ ਹੋ ਔਰ ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਦੇਸ਼ ਦੇ ਵਿੱਚ ਹੋਣੀਆਂ, ਕਿਸਾਨ ਆਪਣੀਆਂ ਮੰਗਾਂ ਦੇ ਲਈ ਜਿਹੜੀ ਹੈ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਐਜੀਟੇਸ਼ਨ ਕਰਕੇ ਜਿਹੜਾ ਹੈਗਾ ਆਪਣੀਆਂ ਮੰਗਾਂ ਮਨਵਾਈਏ, ਪਰ ਜਿਹੜੇ ਉਹਦੇ ਵਜੋਂ ਰਿਜ਼ਲਟ ਨੇ ਉਹ ਸਾਡੇ ਸਾਹਮਣੇ ਇਹ ਆ ਰਹੇ ਨੇ।
ਅੱਠ ਦਿਨ ਤੋਂ ਲੈ ਕੇ ਪਰਿਵਾਰ, ਨਗਰ, ਜਥੇਬੰਦੀਆਂ, ਲੋਕ ਸੜਕਾਂ ਤੇ ਆਏ।
ਹੂੰ
ਉਹਦੀ ਮਿੱਟੀ ਰੁਲਣ ਤੋਂ ਬਾਅਦ ਇੱਕ ਅਣਪਛਾਤਿਆਂ ਤੇ ਤਿੰਨ ਸੌ ਦੋ ਦੀ ਐਫ ਆਈ ਆਰ ਦਰਜ ਹੋਈ ਆ।
ਹੂੰ
ਸਾਡੇ ਹੱਥਾਂ 'ਚ ਫੜੀਆਂ ਹੋਈਆਂ ਤਖਤੀਆਂ ਸ਼ੁਭਕਰਨ ਨੂੰ ਇਨਸਾਫ ਦਿਓ, ਸਾਡੇ ਹੱਥਾਂ 'ਚ ਫੜੀਆਂ ਹੋਈਆਂ ਤਖਤੀਆਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਓ, ਦੀਪ ਸਿੱਧੂ ਨੂੰ ਇਨਸਾਫ ਦਿਓ, ਚੁਰਾਸੀ ਦਾ ਇਨਸਾਫ ਮਿਲੇ, ਸੰਤਾਲੀ ਦਾ ਇਨਸਾਫ ਮਿਲੇ।
ਹੂੰ
ਮਿਲ ਗਏ ਇਨਸਾਫ? ਅੱਗੇ ਨਹੀਂ ਮਿਲਣੇ, ਨਾ ਪਹਿਲਾਂ ਮਿਲੇ ਆ ਨਾ ਅੱਜ ਮਿਲਣੇ ਆ।
ਹੂੰ
ਅੱਜ ਇਸ ਨਗਰ ਦੇ ਵਿੱਚ ਜੋ ਅਸਮਾਨ ਚੀਰਦੀਆਂ ਚੀਕਾਂ ਨੇ, ਜੋ ਸ਼ੁਭਕਰਨ ਦੀ ਜਿਹੜੀ ਲਾਸ਼ ਹੈ, ਕੀ ਸਾਡੇ ਲੋਕ ਉਹਨਾਂ ਚੀਕਾਂ ਨੂੰ, ਉਹਨਾਂ ਸ਼ਹਾਦਤਾਂ ਨੂੰ ਯਾਦ ਰੱਖਦੇ ਆ? ਆ ਖੜ੍ਹ ਜੋ ਮਹੀਨਾ ਇੱਥੇ ਸਾਡੇ ਆਹੀ ਲੋਕ ਹੋਣਗੇ ਜਿਹੜੇ ਅੱਜ ਗਾਲਾਂ ਕੱਢਦੇ ਆ ਬੀਜੇਪੀ ਨੂੰ, ਗਾਲਾਂ ਕੱਢਦੇ ਆ ਕਾਂਗਰਸੀਆਂ ਨੂੰ, ਬਾਦਲਾਂ ਨੂੰ, ਆਮ ਆਦਮੀ ਵਾਲਿਆਂ ਨੂੰ।
ਹੂੰ ਹੂੰ ਹੂੰ
ਇਹਨਾਂ ਦੇ ਝੰਡਿਆਂ 'ਚ ਡੰਡੇ ਪਾਏ ਹੋਣਗੇ, ਇਹਨਾਂ ਦੀ ਜਿੰਦਾਬਾਦ ਕਰਦੇ ਤੁਹਾਨੂੰ ਦਿਖਾਵਾਂਗੇ।
ਹੂੰ
ਸਾਡੀ ਯਾਦ ਸ਼ਕਤੀ ਇੰਨੀ ਕੁ ਹੈ ਤੇ ਇਹ ਗੱਲ ਚੰਗੀ ਤਰ੍ਹਾਂ ਸਟੇਟ ਵੀ ਸਮਝਦੀ ਹੈ ਕਿ ਇਹਨਾਂ ਨੂੰ ਕੁੱਟੀ ਜਾਓ, ਮਾਰੀ ਜਾਓ, ਕੁਚਲੀ ਜਾਓ, ਜੇਲ੍ਹਾਂ ਸਿੱਟੀ ਜਾਓ, ਇਹ ਬਹੁਤ ਛੇਤੀ ਭੁੱਲਣ ਵਾਲੇ ਲੋਕ ਨੇ।
ਹੂੰ ਹੂੰ
ਜਿਸ ਕਰਕੇ ਸਾਡੇ ਹਾਲਾਤ ਅੱਜ ਆਹ ਬਣੇ ਹੋਏ ਆ।
ਹੂੰ
ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਪੰਜਾਬ ਨਾਲ ਆ।
ਹੂੰ
ਜੇ ਤੂੰ ਪੰਜਾਬ ਨਾਲ ਆ, ਫਿਰ ਅੱਠ ਦਿਨ ਕਿਉਂ ਲੱਗੇ ਐਫ ਆਈ ਆਰ ਦਰਜ ਹੋਣ ਨੂੰ?
ਹੂੰ
ਅੱਜ ਦਾ ਮੁੱਖ ਮੰਤਰੀ ਕਿਸੇ ਵੇਲੇ ਕਹਿੰਦਾ ਸੀ ਕਿ ਬਰਗਾੜੀ ਗੋਲੀ ਕਾਂਡ ਹੋਇਆ,
ਹੂੰ
ਪੁਲਿਸ ਅਣਪਛਾਤੀ ਕਿਵੇਂ ਹੋ ਗਈ?
ਹੂੰ
ਮੁਕੱਦਮਾ ਮੌਜੂਦਾ ਮੁੱਖ ਮੰਤਰੀ ਦੇ ਮੌਜੂਦਾ ਗ੍ਰਹਿ ਮੰਤਰੀ ਤੇ ਹੋਣਾ ਚਾਹੀਦਾ, ਸੁਖਬੀਰ ਬਾਦਲ ਦਾ ਨਾਂ, ਪ੍ਰਕਾਸ਼ ਬਾਦਲ ਦਾ ਨਾਂ ਹੋਣਾ ਚਾਹੀਦਾ।
ਹੂੰ ਹੂੰ
ਅੱਜ ਐਫ ਆਈ ਆਰ ਦਰਜ ਹੁੰਦੀ ਹੈ ਅਣਪਛਾਤਿਆਂ ਦੇ ਉੱਤੇ।
ਹੂੰ
ਇਹਦੀਆਂ ਰਿਪੋਰਟਾਂ, ਇਹਦੀਆਂ ਸਿੱਟਾਂ ਬਣਨਗੀਆਂ, ਇਨਕੁਆਰੀਆਂ ਹੋਣਗੀਆਂ, ਕੀ ਨਿਕਲਣਾ ਚੋਂ ਕੱਖ ਨਹੀਂ ਨਿਕਲਣਾ।
ਹੂੰ
ਸਾਡੇ ਨੌਜਵਾਨ ਨੂੰ ਚੱਕ ਕੇ ਲਿਜਾ ਕੇ ਲੱਤਾਂ ਤੋੜ ਦਿੰਦੇ ਆ, ਬਾਹਾਂ ਤੋੜ ਦਿੰਦੇ ਆ, ਜਬਾੜੇ ਤੋੜ ਦਿੰਦੇ ਆ, ਦੰਦ ਕੱਢ ਦਿੰਦੇ ਆ, ਜੀਭ ਵੱਢ ਦਿੰਦੇ ਆ। ਉਲਟਾ ਤਿੰਨ ਸੌ ਸੱਤ ਦਾ ਪਰਚਾ ਹੁੰਦਾ ਪ੍ਰਿਤਪਾਲ ਦੇ ਉੱਤੇ, ਨਵੇਂ ਗਾਉਂ ਵਾਲੇ ਦੇ ਉੱਤੇ।
ਹੂੰ
ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵਿੱਚ ਇੰਨੀ ਵੀ ਜੁਰਤ ਨਹੀਂ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਹਿ ਕੇ ਉਹਨੂੰ ਵਾਪਸ ਬੁਲਾਏ।
ਹੂੰ
ਪੀਜੀਆਈ ਜੇ ਉਹ ਰੈਫਰ ਹੋਇਆ ਰੋਹਤਕ ਤੋਂ, ਤਾਂ ਉਹਨੂੰ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਉਹ ਇੱਧਰ ਲਿਆਂਦਾ ਗਿਆ, ਉਹ ਨੌਜਵਾਨ ਆ।
ਹੂੰ
ਕੀ ਸਾਨੂੰ ਹੁਣ ਦੁਬਾਰਾ ਫਿਰ ਸੜਕਾਂ 'ਤੇ ਉਤਰਨਾ ਪਊ ਉਹ ਮੁਕੱਦਮੇ ਦਰਜ ਕਰਾਉਣ ਲਈ ਜਿਹੜੇ ਸਾਡੀਆਂ ਮਸ਼ੀਨਰੀਆਂ ਭੰਨੀਆਂ, ਟਰੈਕਟਰ ਭੰਨੇ, ਗੱਡੀਆਂ ਭੰਨੀਆਂ, ਦੋ ਨੌਜਵਾਨਾਂ ਦੀਆਂ ਅੱਖਾਂ ਨਿਕਲੀਆਂ ਨੇ, ਕਿੰਨੇ ਨੌਜਵਾਨ ਲੱਤਾਂ ਟੁੱਟੀਆਂ ਨੇ, ਬਾਹਾਂ ਟੁੱਟੀਆਂ ਨੇ, ਸਿਰ ਪਾਟੇ ਨੇ, ਕੀ ਉਹਦੇ ਲਈ ਵੀ ਹੁਣ ਸਾਨੂੰ ਧਰਨੇ ਲਾਉਣੇ ਪੈਣੇ ਆ?
ਹੂੰ
ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਵੀ ਜਿੰਨਾ ਚਿਰ ਤੁਸੀਂ ਲੋਕੋ ਇਹਨਾਂ ਲੋਕਾਂ ਦੀਆਂ ਚੱਪਲਾਂ ਚੱਟਦੇ ਰਹੋਗੇ, ਇਹਨਾਂ ਲੋਕਾਂ ਦੇ ਮਗਰ ਜਿੰਦਾਬਾਦ ਮੁਰਦਾਬਾਦ ਕਰਦੇ ਰਹੋਗੇ, ਤੁਹਾਡਾ ਕੱਖ ਨਹੀਂ ਹੋਣਾ।
ਹੂੰ
ਇਕੱਠੇ ਹੋ ਜਾਓ। ਜਥੇਬੰਦੀਆਂ ਨੂੰ ਅਪੀਲ ਹੈ, ਆਪਣੀਆਂ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰੋ, ਇਕੱਠੇ ਹੋ ਕੇ ਆਪਾਂ ਸਾਰੇ ਉੱਥੇ ਸ਼ੰਭੂ ਤੇ ਖਨੌਰੀ ਦੇ ਮੋਰਚਿਆਂ 'ਚ ਪਹੁੰਚ ਗਏ, ਕਿਉਂਕਿ ਇਹ ਲੜਾਈ ਸਾਡੀ ਹੋਂਦ ਦੀ ਹੈ, ਇਹ ਸਾਡੀਆਂ ਨਸਲਾਂ ਦੀ ਲੜਾਈ।
ਤੁਸੀਂ ਲੱਖਾ ਜੀ, ਤੁਸੀਂ ਲਗਾਤਾਰ ਇਸ ਪ੍ਰੋਟੈਸਟ ਦੇ ਵਿੱਚ ਭਾਗ ਲੈ ਰਹੇ ਹੋ। ਤੁਸੀਂ ਮੈਨੂੰ ਇਹ ਦੱਸੋ, ਕਿਉਂਕਿ ਤੁਸੀਂ ਕਿਸਾਨਾਂ ਦੇ ਨਾਲ ਤੁਹਾਡੀ ਗੱਲ ਵੀ ਹੁੰਦੀ ਹੋਣੀ ਹੈ ਜਥੇਬੰਦੀਆਂ ਦੇ ਨਾਲ, ਵੀ ਜਿਹੜਾ ਇਹ ਅੜਿੱਕਾ ਹੈ ਕਿੱਥੇ ਅੜਿਆ ਹੋਇਆ? ਗੱਲ ਸੌ ਹੁਣ ਵੀ ਕਿਸਾਨ ਜਿਹੜੇ ਨੇ ਤੁਹਾਡੇ ਨਾਲ, ਕਿਉਂਕਿ ਅੰਦਰ ਮੀਡੀਆ ਨੂੰ ਤਾਂ ਜਾਣ ਨਹੀਂ ਦਿੰਦੇ ਹੈਗੇ, ਸਰਕਾਰ ਦੇ ਬੰਦੇ ਹੁੰਦੇ ਨੇ ਜਾਂ ਕਿਸਾਨਾਂ ਦੇ ਜਿਹੜੇ ਮੋਢੀ ਨੇ ਉਹ ਹੁੰਦੇ ਨੇ, ਤਾਂ ਅਖੀਰ ਜਿਹੜਾ ਅੜਿੱਕਾ ਹੈ ਕਿੱਥੇ ਅੜਿਆ ਹੋਇਆ? ਜਿਹੜੀਆਂ ਕਿਸਾਨਾਂ ਦੀਆਂ ਜੇ ਜੈਨੂਇਨ ਮੰਗਾਂ ਨੇ ਉਹ ਮੰਨੀਆਂ ਕਿਉਂ ਨਹੀਂ ਜਾ ਰਹੀਆਂ?
ਸਰਕਾਰ ਜ਼ਬਰ ਕਰਨ ਤੇ ਆ, ਸਰਕਾਰ ਜ਼ੁਲਮ ਕਰਨ ਤੇ ਆ, ਸਰਕਾਰ ਗੋਲੀਆਂ ਮਾਰਨ ਤੇ ਆ, ਸਰਕਾਰ ਲੱਤਾਂ ਬਾਹਾਂ ਤੋੜਨ ਤੇ, ਸਰਕਾਰ ਗੱਲ ਸੁਣਨ ਤੇ ਥੋੜ੍ਹੀ ਹੈ।
ਹੂੰ
ਜੇ ਸਰਕਾਰ ਗੱਲ ਸੁਣਨਾ ਚਾਹੁੰਦੀ ਹੋਵੇ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ, ਮਜ਼ਦੂਰ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਦਿੱਲੀ ਜਾਣਾ ਚਾਹੁੰਦੇ ਸੀ।
ਹੂੰ
ਰੋਕਿਆ ਸਰਕਾਰਾਂ ਨੇ, ਬੈਰੀਕੇਡਿੰਗ ਸਰਕਾਰਾਂ ਨੇ ਕੀਤੀ ਹੈ, ਕੰਧਾਂ ਸਰਕਾਰ ਨੇ ਕੱਢੀਆਂ ਨੇ।
ਹੂੰ ਹੂੰ
ਸੋ ਇਸ ਕਰਕੇ ਸਾਨੂੰ ਸਮਝ ਲਾਉਣੀ ਚਾਹੀਦੀ ਹੈ ਗੱਲ ਵੀ ਅਸੀਂ ਹਾਲੇ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਹਾਂ, ਹਾਲੇ ਵੀ ਅਸੀਂ ਪ੍ਰਾਪੇਗੰਡਾ, ਹਾਲੇ ਵੀ ਅਸੀਂ ਆਪਣਾ ਮੋਰਚਾ ਆਪਣਿਆਂ ਦੇ ਖਿਲਾਫ ਖੋਲ੍ਹਿਆ ਹੋਇਆ।
ਹੂੰ ਹੂੰ
ਜੋ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ, ਜਿਵੇਂ ਮੈਂ ਪਹਿਲਾਂ ਗੱਲ ਕਹੀ ਹੈ ਕਿ ਸਾਡੀ ਲੜਾਈ ਹੈ ਜਿਹੜੀ, ਇਹ ਇੱਥੇ ਹਰ ਉਸ ਇਨਸਾਨ ਦੀ ਲੜਾਈ ਹੈ ਜਿਹੜਾ ਇੱਥੇ ਰੋਜੀ ਰੋਟੀ ਖਾ ਰਿਹਾ, ਜਿਹੜਾ ਸਾਹ ਲੈ ਰਿਹਾ, ਕਿਉਂਕਿ ਇਹ ਜਿਹੜੇ ਨਵੀਆਂ ਨੀਤੀਆਂ ਨੇ, ਨਿਊ ਵਰਲਡ ਆਰਡਰ ਨੇ, ਜਿਹੜੀ ਡਬਲਯੂ ਟੀ ਓ ਹੈ, ਕਿਵੇਂ ਦੁਨੀਆ ਭਰ ਦੇ ਜਿਹੜੇ ਕਾਰਪੋਰੇਟ ਨੇ, ਕਿਵੇਂ ਪੂਰੀ ਦੁਨੀਆ ਦੇ ਜਿਹੜੇ ਕੁਦਰਤੀ ਵਸੀਲੇ ਆ ਉਹਨਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਆ, ਕਿਵੇਂ ਤੁਹਾਡੇ ਭੋਜਨ 'ਤੇ, ਤੁਹਾਡੇ ਪਾਣੀਆਂ 'ਤੇ ਕਬਜ਼ਾ ਕਰਨਾ, ਤੁਹਾਡੀ ਮਾਨਸਿਕਤਾ ਨੂੰ ਕਿਵੇਂ ਗੁਲਾਮ ਬਣਾਉਣਾ, ਤੁਹਾਡੇ ਸਰੀਰਾਂ ਨੂੰ ਕਿਵੇਂ ਗੁਲਾਮ ਬਣਾਉਣਾ, ਇਹ ਸਾਰੇ ਉਹ ਏਜੰਡੇ ਨੇ।
ਹੂੰ
ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ।
ਬਿਲਕੁਲ।